ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਆਪਾਂ ਆਏ ਆ ਬਈ Armaan ਦੇ ਸੈਟਅਪ ਤੇ। ਅੱਜ ਤੁਹਾਨੂੰ ਦਿਖਾਵਾਂਗੇ Armaan ਦੇ ਕਬੂਤਰ ਤੇ ਜਿਹੜੇ ਬਾਜ਼ੀਆਂ ਜਿੱਤੇ ਹੋਏ ਨੇ, ਵਧੀਆ ਟੌਪ ਟੌਪ ਦੇ ਜੋੜੇ ਦਿਖਾਵਾਂਗੇ ਬਈ ਸਾਰੇ। ਤੇ ਨਾਲੇ ਆਪਣੀ ਪਾਊਟਰ ਕਬੂਤਰੀ ਆ ਰਹੀ ਆ, ਉਹ ਲੈ ਕੇ ਚੱਲਾਂਗੇ। ਪਾਊਟਰ ਕਬੂਤਰੀ ਬੈਠੀ ਆ ਇਹਦੇ ਅੰਦਰ। ਤੇ ਬਾਕੀ ਬਈ ਸਾਰੇ ਆਣੇ ਆਏ ਆ ਸਪੈਸ਼ਲ ਕਬੂਤਰ ਦੇਖਣ Armaan ਦੇ। ਤਾਂ ਆਜੋ ਫਿਰ ਦੇਖਦੇ ਆਂ ਬਈ ਕਬੂਤਰ, ਚਲੋ ਚੱਲੀਏ। ਪਹਿਲਾਂ ਜੋੜੇ ਦਿਖਾ ਦੇ ਬਈ ਟੌਪ ਟੌਪ ਦੇ।
ਜੋੜੇ ਆ ਜਾਓ ਤੁਹਾਡੇ ਚਾਹੀਏ।
ਹਾਂ, ਆਜੋ ਵੀ ਇੱਧਰ ਦੇਖਦੇ ਆਂ। ਬਾਕੀ ਬਈ ਤੁਸੀਂ ਸਾਰਿਆਂ ਨੇ Armaan ਦਾ ਸੈਟਅਪ ਦੇਖਿਆ ਹੋਇਆਗਾ। ਤੇ ਬਈ ਸਾਰਿਆਂ ਨਾਲੋਂ ਮੇਨ ਗੱਲ, ਜਿੰਨਾ ਵੀ ਆ ਸਾਰਾ ਸੈਟਅਪ ਆ ਬਈ ਉੱਥੋਂ ਲੈ ਕੇ ਇੱਥੋਂ ਤੱਕ ਤੇ ਆਹ ਖੁੱਡਾ ਹੋ ਗਿਆ, ਆਹ ਮੁੰਡੇ ਨੇ ਬਈ ਆਪਦੀ ਮਿਹਨਤ ਨਾਲ ਪਾਇਆ ਵੀਰੇ। ਕੱਲੀਆਂ ਇੱਟਾਂ ਆਪ ਚੜਾਈਆਂ ਨੇ ਬਈ ਹਨਾ, ਇੱਟਾਂ ਇਕੱਠੀਆਂ ਕਰਕੇ। ਤਾਂ ਬਈ ਕਿਸੇ ਦੀ ਕੋਈ ਹੈਲਪ ਨਹੀਂ ਲਈ। ਤਾਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਸੈਟਅਪ ਬਣਾਇਆ ਹੋਇਆ, ਉਦੋਂ ਇਹ ਸੱਤਵੀਂ ਅੱਠਵੀਂ ਕਲਾਸ 'ਚ ਹੁੰਦਾ ਸੀਗਾ। ਤਾਂ ਬਹੁਤ ਵਧੀਆ ਮਿਹਨਤ ਨਾਲ ਖੁੱਡੇ ਪਾਏ ਨੇ ਬਈ, ਜਮਾ ਟੌਪ ਦੇ ਵਧੀਆ। ਤਾਂ ਹੁਣ ਦੁਬਾਰੇ ਪਾਊਗਾ ਸਾਰਾ ਨਵਾਂ ਸੈਟਅਪ। ਆਇਓ ਵੀ ਇੱਧਰ ਆ ਗਈ ਪਹਿਲੀ ਜੋੜੀ, ਦੇਖੋ ਬਈ ਆ ਸੀ ਪਹਿਲਾ ਜੋੜਾ ਬਈ, ਜਿੱਤਿਆ ਹੋਇਆ ਬਈ ਇਹ
ਆ ਯਾਰ ਕਬੂਤਰੀ ਬਾਈ ਰਿਉਂ ਛੱਡੀ ਸੀਗੀ।
ਰਿਆਉਂਦ ਛੱਡੀ ਸੀ ਬਾਜੀ, ਚੌਥੀ ਚੌਥੇ ਨੰਬਰ ਤੇ ਬਹਿ ਗਈ ਸੀ।
ਹਾਂ, ਇਹ ਚੌਥੀ ਹਾਰ ਗਈ ਸੀਗੀ ਆਪਣੀ। ਹਾਂ, ਚੌ- ਚੌਥੇ ਨੰਬਰ ਤੇ ਬਹਿ ਗਈ ਸੀਗੀ ਬਾਈ, ਚਿੱਟੀਆਂ ਅੱਖਾਂ ਦੀ।
ਅੱਛਾ ਅੱਛਾ,
ਤੇ ਇਹਦੀ ਭੈਣ ਆਪਣੀ ਉੱਥੇ ਜਿੱਤੀ ਸੀ ਰਾਪੁਰ।
ਰਾਪੁਰ ਜਿੱਤੀ ਸੀ।
ਹਾਂ, ਤੇ ਆਹ ਕਬੂਤਰ ਪਿਛਲੇ ਵਾਰ ਬਾਈ ਮਾੜੀ ਜਿੱਤਿਆ ਸੀਗਾ, ਢਾਈ ਘੰਟੇ ਵੱਧ ਉੱਡਿਆ ਸੀਗਾ ਨਾਲ ਆਪਣੇ ਪਿੰਡ ਇੱਥੋਂ ਮਾੜੀ।
ਅੱਛਾ ਠੀਕ ਆ। ਤੇ ਆਹ ਕਬੂਤਰਾਂ ਨਾਲ ਮਾੜੀ ਪਿੰਡ ਕਮਾਂਡਲਾ ਕਬੂਤਰਾ ਦੇਖੋ ਬਈ, ਆਹ ਮਾੜੀ ਪਿੰਡ ਬਾਜੀ ਜਿੱਤਿਆ ਸੀਗਾ ਬਈ, ਤੇ ਆਹ ਵੀ ਜਿੱਤੀ ਹੋਈ ਆ।
ਹਾਂ, ਕਮਾਂਡਲਾ ਕਬੂਤਰ ਆ, ਵੱਡੇ ਜੋੜੇ ਦਾ ਸੀ ਆਪਣਾ।
ਤਾਂ ਜੋੜਾ ਬਈ ਬਾਜੀ ਜਿੱਤਿਆ ਹੋਇਆਗਾ। ਤਾਂ ਸੀ ਬਈ ਪਹਿਲਾ ਜੋੜਾ, ਦੇਖੋ ਤੇ ਦੱਸੋ ਕਿਵੇਂ ਲੱਗਿਆ ਬਈ। ਕਮਾਂਡਲਾ ਕਬੂਤਰ ਆ, ਅੱਖ ਦੇਖੋ ਬਈ ਕਬੂਤਰ ਦੀ, ਇੱਧਰ ਦੀ ਦਿਖਾਉਂਦੇ ਆ, ਦੇਖੋ ਬਈ ਬਹੁਤ ਚੰਗੀ ਅੱਖ ਆ ਬਈ। ਤੇ ਇੱਧਰਲੀ ਅੱਖ ਚਿੱਟੀ ਆ, ਤਾਂ ਕਬੂਤਰੀ ਚਿੱਟੀਆਂ ਦੀ ਆ।
ਚਿੱਟੀ ਆ।
ਤਾਂ ਸੀ ਬਈ ਪਹਿਲਾ ਜੋੜਾ। ਲਓ ਜੀ ਆ ਗਿਆ ਦੂਜਾ ਜੋੜਾ। ਆ ਸੀ ਬਈ ਦੂਜਾ ਜੋੜਾ, ਦੇਖੋ ਬਈ ਗੂੜਾ ਰੱਤਾ ਕਬੂਤਰਾ ਬਈ ਤੇ ਨਾਲ ਕਬੂਤਰੀ ਆ ਚਿੱਟੀਆਂ ਅੱਖਾਂ ਦੀ। ਤੇ ਆ ਕਿੱਥੋਂ ਆਇਆ ਹੋਇਆ ਬਈ ਜੋੜਾ?
ਆ ਬਾਈ ਕਬੂਤਰੀ ਆਪਣਾ ਮੰਨ ਕੇ ਚਲੋ ਵੀ ਪਹਿਲਾਂ ਤਾਂ ਜਿੱਤੀ ਰਾਪੁਰ।
ਰਾਪੁਰ ਜਿੱਤੀ ਹੋਈ ਹੈ ਵੀ।
ਹਾਂਜੀ, ਫਿਰ ਬਾਈ ਇਹਨਾਂ ਨੇ ਮੰਨ ਚੱਲ ਗੇੜੇ ਪਵਾ ਕੇ ਸਿੱਧਾ ਆਪਾਂ ਬਾਜੀ ਤੇ ਛੱਡਤੀ ਸੀ ਮੀਰਾ ਨੇ।
ਅੱਛਾ, ਮੀਰਾ ਨੇ ਛੱਡੀ ਸੀ।
ਮੀਰਾ ਨੇ ਇਹ ਦੂਜੀ ਤੀਜੀ ਬਹਿ ਗਈ ਸੀਗੀ, ਬਹੁਤ ਜ਼ਿਆਦਾ ਉੱਡੀ ਸੀ ਆਪਣੀ ਕਬੂਤਰੀ ਬਾਈ ਇਹ, ਤੇ ਵਧੀਆ ਉੱਡੀ ਸੀ ਬਾਈ।
ਅੱਛਾ ਠੀਕ ਆ।
ਬਸ ਕਾਲੀਆਂ ਬਾਗਾਂ ਕਾਲੇ ਟੂਸੇ ਕੀਤੇ ਹੋਏ ਸੀ ਇਹਦੇ।
ਕਾਲੀਆਂ ਬਗਲਾਂ ਕਾਲੇ ਟੂਸੇ ਬਈ, ਦੇਖੋ ਹੁਣ ਆਂਡੇ ਤਾਂ ਰੱਖੇ ਨੇ।
ਹੁਣ ਹੁਣ ਆਂਡੇ ਧਰੀ ਬੈਠੀ ਆ ਬਾਈ।
ਆਹ ਕਬੂਤਰੀ ਵੀ ਜਿੱਤੀ ਹੋਈ ਆ ਬਈ, ਤੇ ਆਹ ਕਬੂਤਰ ਆ ਇਹਦੇ ਨਾਲ ਬਈ ਗੂੜਾ ਰੱਤਾ।
ਆ ਆ ਕਬੂਤਰ ਬਾਈ ਆਪਣੇ ਕੋਲ ਗਿੰਨੀ ਬਾਈ ਤੋਂ ਆਇਆ ਹੋਇਆ ਬਾਈ।
ਅੱਛਾ, ਆਹ ਕਬੂਤਰ ਗਿੰਨੀ ਮੋੜ ਨੇ, Armaan ਦਾ ਪਿੰਡ ਵੀ ਮੋੜ ਆ ਬਈ, ਤੇ ਗਿੰਨੀ ਮੋੜ ਨਾਲ ਵਧੀਆ ਲਿਹਾਜ਼ ਆ ਬਈ ਹਨਾ ਮੁੰਡੇ ਦੀ, ਤਾਂ ਉਹਨਾਂ ਨੇ ਗਿਫਟ ਦਿੱਤਾ ਬਈ, ਵਧੀਆ ਕਬੂਤਰ ਆ।
ਹਾਂਜੀ,
ਆਹ ਸੀ ਦੂਜਾ ਜੋੜਾ। ਆਹ ਸੀ ਬਈ ਤੀਜਾ ਜੋੜਾ। ਇੱਧਰ ਛਾਂ ਚ ਆ ਜਾ, ਉਧਰ ਯਾਰ ਗਰਮੀ ਬਾਹਲੀ ਹੈਗੀ, ਇੱਥੇ ਦੇਖਦੇ ਆਂ ਬਈ। ਆਹ ਸੀ ਬਈ ਤੀਜਾ ਜੋੜਾ, ਦੇਖੋ ਖੱਟੀਆਂ ਅੱਖਾਂ ਦਾ ਜੋੜਾ ਬਈ, ਦੋਨੇ ਖੱਟੀਆਂ ਅੱਖਾਂ ਦੇ ਨੇ, ਕਾਲੀਆਂ ਨੇ ਨੋਕਾਂ। ਇਹਨਾਂ ਦਾ ਬਈ ਕੋਈ ਰਿਕਾਰਡ?
ਤੇ ਇਹ ਕਬੂਤਰੀ ਆਪਾਂ ਦਾਨੇ ਵਾਲੇ ਛੱਡੀ ਸੀ ਇੱਕ।
ਅੱਛਾ,
ਇਹ ਬਾਈ ਆਪਣੀ ਪਾਣੀ ਤੇ ਆ ਗਈ ਸੀਗੀ ਤੇ ਉਹ ਘਰੇ ਬਹੁਤ ਜ਼ਿਆਦਾ ਉੱਡਦੀ, ਬਹੁਤ ਵਧੀਆ ਬਲੱਡ ਚੋਂ ਉਹਦੀ ਨਾਟਕ ਦੀ ਭੈਣ ਹੀ ਆ ਬਾਈ ਇਹ।
ਠੀਕ ਆ। ਉਨਾਹਠ ਗਿਆਰਾਂ ਦੀ ਭੈਣ ਆ ਇਹ। ਦੇਖੋ ਬਈ ਉਨਾਹਠ ਗਿਆਰਾਂ ਜਿਹੜੀ ਆਪਣੇ ਕੋਲੇ ਕਬੂਤਰੀ ਆ ਉਹਦੀ ਭੈਣ ਆ ਬਈ। ਬਹੁਤ ਸੁੱਚੇ ਪੈਰਾਂ ਦੇ ਨੇ ਬਈ, ਬਹੁਤ ਵਧੀਆ ਬਲੱਡ ਆਗਾ।
ਬਹੁਤ ਜ਼ਿਆਦਾ ਵਧੀਆ ਉੱਡਦੀ ਪਾਣੀ ਲਾਈ ਆ ਬਾਈ ਇਹਦੇ ਨਾਲ। ਆ ਦੇਖੋ ਵੀ ਇਹ ਨਹੀਂ ਭਾਈ ਦੇ ਆ ਤੇ ਇਹਦਾ ਬਾਈ ਇਹ ਬ੍ਰੇਕ ਆ ਜਮਾ ਬਾਈ।
ਅੱਛਾ ਅੱਛਾ, ਇਹਦੇ ਇੱਕ ਬੱਚੇ ਭਾਈ ਦੇ ਨੇ ਤੇ ਆਹ ਬ੍ਰੇਕ ਆ, ਇਹ ਤਾਂ ਲਾਤੀ ਫਿਰ ਇਹਦੇ ਨਾਲ। ਠੀਕ ਆ ਬਈ, ਦੇਖੋ ਜੋੜਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿਵੇਂ ਲੱਗਿਆ ਬਈ ਖੱਟੀਆਂ ਅੱਖਾਂ ਦਾ ਜੋੜਾ ਮਿੱਤਰੋ। ਛੱਡ ਦੇ ਬਈ।
ਅਸੀਂ ਖੁੱਡੇ 'ਚ ਵੀਡੀਓ ਕੈਮਰਾ ਔਨ ਵਾਲਾ
ਹਾਂ, ਬਾਕੀ ਅੰਦਰ ਦਿਖਾ ਦਿੰਨੇ ਆਂਗੇ।
ਤੇ ਜੋੜੇ ਬੱਚੇ ਗੱਡੀ ਬੈਠੇ।
ਜੋੜੀਆਂ ਨੇ ਆਂਡੇ ਤਾਂ ਰੱਖਿਆ, ਬੱਚੇ ਕੱਢ ਰੱਖੇ ਨੇ। ਤੇ ਆਹ ਸੀ ਬਈ ਪਹਿਲੇ ਦੋ ਬੱਚੇ, ਦੇਖੋ ਇੱਥੇ ਬੱਚੇ ਕੱਢ ਰੱਖੇ ਨੇ ਤੇ ਉਹ ਸਾਹਮਣੇ ਬੱਚੇ ਕੱਢ ਰੱਖੇ ਨੇ ਦੋ। ਤੇ ਇੱਧਰ ਬੈਠੀ ਆ ਕਬੂਤਰੀ ਤੇ ਉਧਰ ਡੱਬੇ ਬੈਠੇ ਨੇ। ਦੇਖੋ ਬਈ ਡੱਬੇ, ਨੀਲੇ ਡੱਬੇ ਦੇਖੋ ਬਈ, ਇੱਧਰ ਬੈਠੇ ਦੋ ਡੱਬੇ। ਤਾਂ ਬਾਕੀ ਬਈ ਅੰਦਰੋਂ ਲਿਪਿਆ ਹੋਇਆ ਖੁੱਡਾ ਹਨਾ, ਮਿੱਟੀ ਦਾ ਠੰਡਾ ਖੁੱਡਾ ਹੈਗਾ, ਵਧੀਆ ਹੈਗਾ, ਘੈਂਟ ਆ ਬਈ ਚੀਜ਼। ਤਾਂ ਸੀ ਬਈ ਖੁੱਡਾ ਤੇ ਇਹਨੂੰ ਕਰਦੇ ਆ ਬੰਦ। ਆ ਜਾਓ ਵੀ ਹੁਣ ਤੁਹਾਨੂੰ ਦਿਖਾਉਨੇ ਆ ਇਧਰਲੇ ਪਾਸੇ ਰਾਜੇ ਰਾਣੀਆਂ ਜੋੜੇ ਦਿਖਾਉਨੇ ਆ ਬਈ। ਲਿਆ ਵੀ ਕੱਢ ਕੇ। ਲਓ ਜੀ, ਆ ਆ ਗਈ ਜੋੜੀ ਗਾਨੀ ਵਾਲੀ।
ਹਾਂਜੀ ਬਾਈ,
ਦੇਖੋ ਬਈ ਗਾਨੀ ਵਾਲੀ ਜੋੜੀ, ਆਹ ਕਬੂਤਰੀ ਆ, ਆਹ ਕਬੂਤਰ ਆ ਬਈ। ਦੇਖੋ ਬਹੁਤ ਚੰਗੀ ਜੋੜੀ ਆ ਬਈ। ਮੂਸੇ ਪਿੰਡ ਛੱਡੀ ਸੀ ਬਾਜੀ ਇਹਨਾਂ ਦੀ ਪੱਠੀ।
ਇਹਨਾਂ ਦੀ ਪੱਠੀ ਪੱਠੀ ਛੱਡੀ ਸੀ ਮੂਸੇ ਆਈ ਸੀ ਬਾਈ।
ਹਾਂ,
ਇੱਕ ਸੌ ਸੱਤਰ ਕਬੂਤਰ ਉੱਡੇ ਸੀਗੇ ਤੇ ਇੱਕ ਸੌ ਸੱਤਰ ਚੋਂ ਐਂਡ ਤੇ ਬਾਈ ਨੌ ਕਬੂਤਰ ਰਹਿ ਗਏ ਸੀ ਤੇ ਚਾਰ ਮਿੰਟ ਪਹਿਲਾਂ ਬਹਿ ਗਈ ਸੀ ਕਬੂਤਰੀ ਆਪਣੀ, ਟਾਵਰ 'ਚ ਵੱਜ ਕੇ ਮਾਰੀ ਗਈ ਸੀ
ਅੱਛਾ, ਇੱਕ ਸੌ ਸੱਤਰ ਉੱਡੇ ਸੀ। ਅੱਛਾ, ਟਾਵਰ 'ਚ ਵੱਜ ਕੇ ਮਰ ਗਈ।
ਤੇ ਬਹੁਤ ਜ਼ੋਰ ਮਾਰਿਆ ਸੀ ਬਾਈ। ਵਧੀਆ ਕਬੂਤਰੀ ਉੱਡੀ ਆਪਣੀ ਪੂਰੀ।
ਇੱਕ ਸੌ ਸੱਤਰ ਕਬੂਤਰਾਂ ਚੋਂ ਨੌਵੇਂ ਨੰਬਰ ਤੇ ਆ ਕੇ,
ਨੌਵੀਂ ਨਾ ਨੌਵੇਂ ਤੇ ਨਹੀਂ ਬਾਈ, ਨੌ ਕਬੂਤਰ ਰਹਿ ਗਏ ਸੀ, ਛੇਵੀਂ ਸੱਤਵੀਂ ਬੈਠੀ ਸੀ।
ਅੱਛਾ ਛੇਵੀਂ ਸੱਤਵੀਂ ਟਾਵਰ 'ਚ ਵੱਜ ਕੇ ਮਰ ਗਈ ਸੀ ਬਈ। ਬਹੁਤ ਸੋਹਣਾ ਉੱਡੀ ਸੀ। ਅੱਖ ਦੇਖੋ ਬਈ,
ਦੋ ਤਿੰਨ ਮਿੰਟਾਂ ਬਾਅਦ ਬਾਜੀ ਵੰਡੀ ਗਈ ਸੀ ਬਸ ਬਾਈ। ਜੇ ਇੱਕ ਗੇੜਾ ਹੋਰ ਦੇਣ ਦੀ ਪਿੰਡ ਉੱਤ ਦੀ ਬਾਜੀ ਜਿੱਤ ਗਈ ਸੀ ਬਾਈ।
ਦੇਖੋ ਬਈ ਕਬੂਤਰੀ ਬੱਚੇ ਪਾਲੀ ਜਾਂਦੀ ਆ ਹੁਣ।
ਹਾਂਜੀ, ਬੱਚੇ ਕੱਢੀ ਬੈਠੇ ਆ ਬਾਈ, ਦੋ ਕਢਾ ਰੱਖੇ ਦੇ ਬੱਚੇ ਪੰਜ ਛੇ।
ਦੇਖੋ ਬਈ ਬਹੁਤ ਚੰਗੀ ਜੋੜੀ ਆ ਬਈ, ਬਹੁਤ ਸਿਰਾ ਹਨਾ, ਪਾਸ ਜੋੜੀ ਆ ਇੱਕ ਹਿਸਾਬ ਦੀ। ਆਪਣੇ ਕੋਲੇ ਬਹੁਤ ਟਾਈਮ ਰਹਿ ਕੇ ਆਈ ਆ ਬਈ। ਜਿਹੜੇ ਪੁਰਾਣੇ ਸਬਸਕ੍ਰਾਈਬਰ ਨੇ ਉਹ ਤਾਂ ਜਾਣਦੇ ਨੇ ਬਈ ਹਨਾ, ਸਾਰਿਆਂ ਨੂੰ ਪਤਾ ਜੋੜੀ ਬਾਰੇ। ਤਾਂ ਬਈ ਛੇਵੇਂ ਸੱਤਵੇਂ ਨੰਬਰ ਤੇ ਟਾਵਰ 'ਚ ਵੱਜ ਕੇ ਮਰ ਗਈ ਸੀ ਬਈ ਇਹਨਾਂ ਦੀ ਪੱਠੀ, ਸਿੱਧੂ ਮੂਸੇ ਵਾਲੇ ਦੇ ਪਿੰਡ। ਚਲੋ ਬਈ ਇਹਨੂੰ ਛੱਡ ਦਿੰਨੇ ਆ ਅੰਦਰ। ਆ ਆ ਗਈ ਬਈ ਦੂਜੀ ਜੋੜੀ। ਦੇਖੋ ਬਈ ਆਹ ਕਬੂਤਰੀ ਆ, ਖੱਟੀਆਂ ਅੱਖਾਂ ਦੀ ਕਬੂਤਰੀ ਆ ਬਈ, ਤੇ ਆਹ ਕਬੂਤਰ ਆ ਬਈ ਸ਼ਾਹ ਅੱਖਾ।
ਹਾਂਜੀ ਬਾਈ, ਤੇ ਇਹ ਵੱਡਾ ਇਹ ਬਾਈ, ਹਾਂਜੀ, ਇਹ ਮੋਰ ਕੇ ਕਬੂਤਰਾਂ ਚੋਂ ਆ ਬਾਈ ਤੇ ਬਹੁਤ ਵਧੀਆ ਬੱਚੇ ਉੱਡਦੇ ਇਹਦੇ ਬਾਈ, ਬਹੁਤ ਜ਼ਿਆਦਾ ਜ਼ੋਰ ਬਾਹਲੇ ਜ਼ਿਆਦਾ ਬੱਚੇ ਉੱਡਦੇ।
ਇਹ ਮੋਰ ਦੇ ਕਬੂਤਰਾਂ ਚੋਂ ਆ। ਕਬੂਤਰ ਹੀ ਬਹੁਤ ਚੰਗਾ ਬਈ, ਦੇਖੇ ਤੋਂ ਹੀ ਪਤਾ ਲੱਗਦਾ।
ਵੱਡਾ ਕਬੂਤਰ ਆਪਣਾ ਮੇਨ ਆ ਬਾਈ।
ਵੱਡਾ ਮੇਨ ਕਬੂਤਰ ਆ, ਕਿਆ ਬਾਤ ਹੈ ਬਈ, ਬਹੁਤ ਘੈਂਟ ਕਬੂਤਰ ਆ ਬਈ। ਤੇ ਇਹਦੇ ਨਾਲ ਆਹ ਕਬੂਤਰੀ ਆ ਬਈ, ਦੇਖੋ ਖੱਟੀਆਂ ਅੱਖਾਂ ਦੀ ਕਬੂਤਰੀ ਆ।
ਇਹ ਵਧੀਆ ਇੱਕ ਆਪਾਂ ਕਿਸੇ ਬੰਦੇ ਦੇ ਮੁੱਲ ਲੈਤੀ ਆ ਬਾਈ, ਬਹੁਤ ਵਧੀਆ।
ਅੱਛਾ, ਮੁੱਲ ਲਈ ਸੀ, ਠੀਕ ਆ ਬਈ, ਬਹੁਤ ਵਧੀਆ ਕਬੂਤਰ ਆ ਬਈ, ਆ ਵੀ ਬਹੁਤ ਵਧੀਆ ਕਬੂਤਰ, ਬਹੁਤ ਜ਼ਿਆਦਾ ਵਧੀਆ ਲੱਗਿਆ।
ਹਾਂਜੀ, ਵਧੀਆ ਬੱਚੇ ਉੱਡਦੇ ਆ ਬਾਈ ਇਹਦੇ।
ਬਾਕੀ ਆ ਜਾਓ ਬਈ ਖੁੱਡੇ ਦੇ ਅੰਦਰ ਮਰਾ ਦਿੰਨੇ ਆ ਕੈਮਰਾ। ਦੇਖੋ ਬਈ ਆ ਬੈਠੇ ਨੇ, ਇੱਕ ਉਹ ਗੋਲਾ ਬਿਠਾ ਰੱਖਿਆ ਨੀਲਾ, ਉਹ ਕਿਵੇਂ ਆ?
ਉਹ ਬਾਈ ਕਿਸੇ ਮੁੰਡੇ ਦਾ ਛੱਡ ਕੇ ਆਉਣਾ ਵਾਪਸ, ਤੇ ਤੇਰਾ ਬੱਚੇ ਹੋਰ ਜੋੜੀ ਦੇ ਬੱਚੇ ਦਾ ਰੱਖਿਆ ਤੇਰੇ ਗਾਨੀ ਜੋੜੀ ਇੱਧਰ ਆ ਵੀ ਬੈਠੇ ਆ, ਉਹ ਵੀ ਗਾਨੀ ਵਾਲੀ ਜੋੜੀ ਦੀ ਆ ਵੀ ਗਾਨੀ ਵਾਲੀ ਜੋੜੀ ਦਾ।
ਅੱਛਾ, ਕਿਸੇ ਦਾ ਵਾਪਸ ਦੇ ਕੇ ਆਉਣਾ। ਠੀਕ ਠੀਕ ਆ। ਅੱਛਾ, ਆ ਬੈਠੇ ਗਾਨੇ ਵਾਲੀ ਜੋੜੀ ਦੇ ਬੱਚੇ ਬਈ, ਦੇਖੋ ਆ ਕਢਾ ਰੱਖੇ ਨੇ ਦੋ ਬੱਚੇ ਤੇ ਦੋ ਬੱਚੇ ਆ ਬੈਠੇ।
ਆਹ ਗੋਲੇ ਡੱਬਾ ਪਾਲੀ ਜਾਂਦਾ, ਆਹ ਗਾਨੀ ਜੋੜੀ ਆਪ ਪਾਲੀ ਜਾਂਦੀ ਆ।
ਅੱਛਾ, ਇਹਨੂੰ ਗਾਨੀ ਵਾਲੀ ਜੋੜੀ ਆਪ ਪਾਲੀ ਜਾਂਦੀ ਆ, ਇਹਨੂੰ ਆ ਗੋਲਾ ਪਾਲੀ ਜਾਂਦਾ ਆ ਬੱਚਿਆਂ ਨੂੰ।
ਹਾਂਜੀ, ਤੇ ਇੱਕ ਬੱਚਾ ਉਹ ਸ਼ਾਖ ਨੇ ਕੱਢ ਰੱਖਿਆ ਬਾਈ ਅੱਗੇ, ਸ਼ਾਖ ਕਬੂਤਰ ਨੇ ਵੱਡੇ।
ਅੱਛਾ, ਇੱਕ ਉਧਰ ਕੱਢ ਰੱਖਿਆ ਸ਼ਾਖੇ ਨੇ। ਠੀਕ ਠੀਕ ਆ। ਤਾਂ ਦੱਸਿਓ ਬਈ ਆਹ ਕਬੂਤਰ ਵੀ ਕਿਵੇਂ ਲੱਗੇ ਆ ਖੁੱਡੇ ਵਾਲੇ? ਕਰਦੇ ਆ ਬੰਦ। ਬਾਕੀ ਬਈ ਜੋੜੇ ਲਾਉਣ ਵਾਲੇ ਰਹਿੰਦੇ ਨੇ, ਉਹ ਇੱਧਰ ਨੇ ਬਈ ਕਬੂਤਰ। ਇੱਧਰ ਸਾਰੇ ਕਬੂਤਰ ਨੇ।
ਸਾਰੇ ਕਬੂਤਰ ਨੇ ਬਾਈ ਇੱਧਰ। ਆਹ ਕਬੂਤਰ ਆਪਣਾ ਬਾਈ ਮਿੱਕੀ ਬਾਈ ਵਾਲਾ ਕਬੂਤਰ।
ਅੱਛਾ, ਮਿੱਕੀ ਗਾਮੀ ਵਾਲ।
ਹਾਂਜੀ ਬਾਈ,
ਦੇਖੋ ਬਈ ਉਹਨਾਂ ਦਾ ਕਬੂਤਰ ਆ ਬਈ, ਚਿੱਟੀਆਂ ਅੱਖਾਂ ਦਾ ਮਿੱਕੀ ਗਾਮੀ ਵਾਲ ਦਾ ਕਬੂਤਰ ਆ ਬਈ, ਬਹੁਤ ਸਿਰਾ ਕਬੂਤਰ ਆ।
ਇਹ ਹੁਣ ਬਾਅਦ ਜੋੜਿਆਂ 'ਚ ਆਪਾਂ ਇੱਕ ਦੋ ਦਿਨਾਂ ਤੱਕ ਲਾ ਦਾਂਗੇ।
ਅੱਛਾ, ਹੁਣ ਜੋੜਿਆਂ 'ਚ ਪਾਉਣਾ, ਠੀਕ ਹੈ ਇਹਨੂੰ।
ਹਾਂਜੀ ਬਸ
ਤੇ ਆਹ ਠੱਲ ਵੀ ਦੇਖੋ ਬਈ ਪਈ ਹੋਈ ਹੈਗੀ, ਆਹ ਦਿਖਾਉਣੇ ਤੁਹਾਨੂੰ। ਇਹ ਪੁਰਾਣੀ ਠੱਲ ਆ ਬਈ, ਦੇਖੋ ਮਿੱਕੀ ਗਾਮੀਵਾਲ। ਤਾਂ ਬਈ ਉਨੱਤੀ ਨੰਬਰ ਆਗਾ ਮਿੱਕੀ ਗਾਮੀਵਾਲ, ਪੁਰਾਣੀ ਠੱਲ ਆ ਬਈ।
ਮਾੜਾ ਇੱਕ ਵਾਰ ਕਬੂਤਰ।
ਦੇਖੋ ਬਈ ਵੱਡੇ ਕਬੂਤਰਾਂ ਚੋਂ ਆ, ਬਹੁਤ ਚੰਗਾ ਕਬੂਤਰ ਆ ਬਈ। ਤੇ ਆਹ
ਆਹ ਕਬੂਤਰ ਬਾਈ ਆਪਣਾ ਜਿਹੜਾ ਉਹ ਖੁੱਡੇ ਤੁਹਾਨੂੰ ਕਮਾਂਡਲਾ ਕਬੂਤਰ ਅੱਜ ਹੀ ਤੋੜਿਆ ਇਹਦੇ ਮਾਂ ਪਿਓ, ਇਹਦੀ ਕਬੂਤਰੀ ਬੱਚਿਆਂ 'ਚ ਬੈਠੀ ਆ।
ਅੱਛਾ, ਠੀਕ ਹੈ ਠੀਕ ਆ
ਇਹ ਜੋੜਾ ਤੋੜਿਆ ਕਿ ਇੱਕ ਦੋ ਦਿਨ ਮੈਂ ਰੈਸਟ ਤੇ ਹੋ ਜਾਊਗਾ ਪੰਜ ਸੱਤ ਕੁ ਦਿਨ।
ਠੀਕ ਹੈ ਠੀਕ ਆ।
ਤੇ ਆਹ ਕਬੂਤਰ ਦੇ ਬੱਚੇ ਬਹੁਤ ਜ਼ਿਆਦਾ ਉੱਡਦੇ ਬਾਈ ਆਪਣੇ ਕੋਲੇ, ਵੱਡਾ ਕਬੂਤਰ ਹੈ ਵੀ ਆਪਣਾ ਬਾਈ।
ਅੱਛਾ ਦੇਖੋ ਬਈ ਆ ਵੀ ਵੱਡਾ ਕਬੂਤਰ ਆ ਬਈ Armaan ਦਾ।
ਇਹ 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 ਜਾਂਦੇ ਨਹੀਂ ਬਾਈ
ਇਹਦੇ ਬੱਚੇ ਵੀ ਬਹੁਤ ਉੱਡਦੇ ਨੇ ਤੇ ਬੱਚੇ ਭੱਜਦੇ ਨਹੀਂ ਹੈਗੇ ਬਈ, ਖਾਸ ਗੱਲ ਇਹ ਆ। ਬਹੁਤ ਸਿਰਾ ਕਬੂਤਰ ਆ ਬਈ ਇਹ ਵੀ। ਛੱਡਦੀ ਅੰਦਰ ਹੀ।
ਅੰਦਰ ਬਾਹਰ ਹੀ।
ਲਓ ਜੀ, ਆ ਆ ਗਏ ਅਗਲੇ।
ਤੇ ਆ ਜਿਹੜੀ ਅਗਾਨੀ ਜੋੜੀ ਦਾ ਬਾਈ, ਜਿਹੜੀ ਮੂਸੇ ਛੱਡੀ ਸੀ ਕਬੂਤਰੀ, ਉਹਦਾ ਭਰਾ ਹੈਗਾ ਜੀ।
ਹਾਂ ਹਾਂ, ਅੱਛਾ, ਜਿਹੜੀ ਮੂਸੇ ਪਿੰਡ ਛੱਡੀ ਸੀ ਉਹ ਉਹ ਪੱਠੀ ਦਾ ਭਰਾ ਜਿਹੜੀ ਮਰ ਗਈ ਸੀ।
ਹਾਂਜੀ, ਉਹਦਾ ਪੱਠੀ ਦਾ ਭਰਾ। ਹਾਂਜੀ, ਮਰ ਗਈ ਸੀ ਜਿਹੜੀ।
ਦੇਖੋ ਬਈ ਉਹਦਾ ਭਰਾ, ਇਹਦੀ ਭੈਣ ਛੱਡੀ ਸੀ ਸਿੱਧੂ ਮੂਸੇ ਵਾਲੇ ਦੇ ਪਿੰਡ, ਸਰਾ ਕਰਾਤਾ ਸੀ ਕਬੂਤਰੀ ਨੇ ਉੱਡ ਉੱਡ ਕੇ।
ਆ ਬੱਚਾ ਆਪਣੇ ਕੋਲ ਗਰਮੀਆਂ 'ਚ ਨਿਕਲਿਆ ਸੀ ਤੇ ਇਹ ਬੱਚੇ ਨੇ ਤੀਜੀ ਉਡਾਈ ਤੇ ਸੱਤ ਘੰਟੇ ਉਡਾਈ ਦਿੱਤੀ ਸੀ ਬਾਈ।
ਦੇਖੋ ਬਈ।
ਬਾਜੀ ਤੇ ਛੱਡਣਾ ਸੀ ਇਹ ਬਾਈ, ਬਾਜੀ ਛੱਡੀ ਨਹੀਂ ਗਈ ਤੇ ਝਾੜੇ ਪੈ ਗਿਆ ਤੇ ਬੰਦ ਕਰਤਾ।
ਅੱਛਾ,
ਤੇ ਊਂ ਬਹੁਤ ਜ਼ਿਆਦਾ ਵਧੀਆ ਉੱਡਾ, ਹੁਣ ਗਰਮੀਆਂ 'ਚ ਖੋਲਾਂਗੇ ਇਹਨੂੰ ਬਾਈ।
ਠੀਕ ਹੈ ਠੀਕ ਆ, ਬਹੁਤ ਵਧੀਆ ਬੱਚਾ ਬਈ ਆ ਬਈ, ਚੰਗਾ ਗਾ। ਮਿੱਕੀ ਗਾਮੀਵਾਲ ਦਾ ਜਿਹੜਾ ਕਬੂਤਰ ਆ ਬਈ, ਉਹਦੀ ਡਿਮਾਂਡ ਆਈ ਆ ਉਧਰੋਂ ਗੋਪੀ ਹੋਰਾਂ ਵੱਲੋਂ, ਕਹਿੰਦੇ ਬਈ ਸਪੈਸ਼ਲ ਦਿਖਾਓ ਕਬੂਤਰ। ਤਾਂ ਆਪਾਂ ਫੜਦੇ ਨਹੀਂ ਬਈ, ਐਂ ਦਿਖਾ ਦਿੰਨੇ ਆ ਤੁਹਾਨੂੰ। ਦੇਖੋ ਜ਼ੂਮ ਕਰਕੇ ਦਿਖਾਉਂਦੇ ਆ। ਕਿਵੇਂ ਲੱਗਿਆ ਕਬੂਤਰ ਬਈ ਕਮੈਂਟ ਕਰਕੇ ਪੱਕਾ ਦੱਸਿਓ। ਬਾਕੀ ਬਈ ਆਹ ਕਬੂਤਰ ਦਾ ਦਸ ਹਜ਼ਾਰ ਰੁਪਏ ਦਿੰਦਾ ਸੀਗਾ ਕੋਈ ਬੰਦਾ, ਪਰ ਬਈ Armaan ਨੇ ਦਿੱਤਾ ਨਹੀਂ ਹੈਗਾ। ਤੇ ਕੋਈ ਕੋਈ ਚੀਜ਼ਾਂ ਹੁੰਦੀਆਂ ਨੇ ਬਈ ਜਿਹੜੀਆਂ ਨਹੀਂ ਵੇਚਣ ਵਾਲੀਆਂ ਹੁੰਦੀਆਂ ਹਨਾ। ਤਾਂ ਸਿਰਾ ਚੀਜ਼ ਆ ਬਈ ਪੂਰੀ, ਜਮਾਂ ਐਨ ਘੈਂਟ ਚੀਜ਼ ਆ। ਬਾਕੀ ਤੁਸੀਂ ਦੱਸਿਓ ਬਈ ਕਿਵੇਂ ਲੱਗਿਆ ਕਬੂਤਰ।
ਠੀਕ ਆ
ਬਾਕੀ ਆ ਜਾਓ ਬਈ, ਤੁਹਾਨੂੰ ਆਹ ਰਹਿ ਗਏ ਲਾਸਟ, ਆਹ ਦਿਖਾ ਦਿੰਨੇ ਆਂਗੇ।
ਹਾਂ ਬਾਈ, ਹਾਂ ਜਿਹੜੇ ਬੱਚੇ ਬਾਈ ਕਰਾ ਲਏ
ਇੱਧਰ ਬੱਚੇ ਨੇ, ਆ ਜਾਓ ਵੀ ਇੱਧਰ ਬੱਚੇ ਨੇ, ਆਹ ਦਿਖਾਉਣੇ ਤੁਹਾਨੂੰ। ਖੁੱਡੇ ਸਾਰੇ ਅੰਦਰੋਂ ਲਿਪ ਰੱਖੇ ਨੇ ਹੈ ਨਾ, ਬਹੁਤ ਵਧੀਆ ਬਣਾ ਰੱਖਿਆ ਬਈ, ਠੰਡੇ ਖੁੱਡੇ ਨੇ।
ਕਬੂਤਰੀ ਬਈ ਆ। ਹਾਂ ਵਧੀਆ ਬਾਈ, ਕੋਈ ਡਰਨੀ ਨਹੀਂ ਲੜਦੀ। ਆਹ ਕਬੂਤਰੀ ਬਾਈ ਆਪਣੀ ਵੱਡੀ ਕਬੂਤਰੀ ਆ।
ਆਹ ਵੱਡੀ ਕਬੂਤਰੀ ਆ ਬਈ, ਦੇਖੋ Armaan ਦੀ।
ਚਿੱਟੀਆਂ ਅੱਖਾਂ ਦੀ ਆ, ਕਾਲੀ ਨੋਕ ਆ।
ਇੱਕ ਇਹ ਚ ਆ ਵੱਡੀ ਕਬੂਤਰੀ ਛੱਡ ਰੱਖੀ ਆ ਬਾਈ, ਮੋਜ ਪੈਰੀ ਮੋਜੀ ਬਾਈ।
ਇੱਕ ਆ ਮੋਜੀ ਹੈ, ਆ ਵੀ ਵੱਡੀ ਕਬੂਤਰੀ ਆ ਬਈ, ਦੇਖੋ ਚੰਗੀ ਆ ਇਹ ਵੀ, ਮੋਜ ਆ ਬਈ ਪੂਰੀ।
ਜਿਹੜਾ ਸ਼ਾਟ ਨਹੀਂ ਪਾਈ ਆਪਾਂ ਲਾਲ ਚੀਨੇ ਨਾਲ, ਉਹ ਬੱਚੇ ਨੇ ਇਹ ਬਹੁਤ ਜ਼ਿਆਦਾ ਉੱਡੇ, ਹੁਣ ਬੰਦ ਕਰ ਰੱਖੇ ਆ।
ਹਾਂ ਹਾਂ ਅੱਛਾ, ਇਹ ਦੋਨੇ ਉਹੀ ਭਰਾ ਨੇ।
ਹਾਂ, ਇਹ ਦੋਨੇ ਹੀ ਪੁਰਾਣੇ
ਆ ਬੱਚੇ ਬਾਜੀ ਛੱਡਣੇ ਸੀ ਬਈ ਤੇ ਬਾਜੀ ਕੈਂਸਲ ਹੋ ਗਈ। ਲਾਲ ਚੀਨੇ ਨੇ ਬਈ, ਬਹੁਤ ਸੋਹਣਾ ਉੱਡਦੇ ਨੇ ਬਈ ਤੇ ਪੂਰਾ ਵਧੀਆ ਉੱਡਦੇ ਨੇ ਯਾਰ ਹਨਾ, ਉੱਡਣ ਵਾਲੇ ਵੱਟ ਕੱਢ ਦਿੰਦੇ ਨੇ।
ਆਪਣੇ ਪਾਸ ਦੇ
ਇਕੱਠੇ ਉੱਡਦੇ ਨੇ ਦੋਨੇ, ਨਾਲੇ ਲਾਲ ਚੀਨੇ ਜਮਾਂ ਇਕੱਠੇ ਉੱਡਦੇ ਨੇ, ਇੱਕ ਦੂਜੇ ਬਿਨਾਂ ਜਮਾਂ ਨਹੀਂ ਉੱਡਦੇ। ਲਓ ਬਈ ਇਹਨਾਂ ਨੂੰ ਵੀ ਛੱਡ ਦਿੰਨੇ ਆ।
ਬਾਕੀ ਹੁਣ ਨਿਗਾਹ ਮਰਵਾ ਦੂੰਗਾ ਮੈਂ ਕਹਿੰਦਾ
ਹਾਂ, ਬਾਕੀ ਨਿਗਾਹ ਮਰਾ ਦਿੰਨੇ ਆ, ਅੰਦਰ ਹੀ ਆ ਗਿਆ ਮੈਂ।
ਕੋਈ ਸਪੈਸ਼ਲ ਇੱਕ ਮਿੰਟ ਮਾੜੇ ਤਾਂ ਹਵਾ। ਬਾਕੀ ਕਿਆ ਬਾਈ, ਕਿਆ ਬਾਈ?
ਹਾਂ, ਬਿਠਾ ਦੇ ਬਿਠਾ ਦੇ। ਬਾਕੀ ਆ ਨੇ ਬਈ ਅੰਦਰ, ਸਾਰਿਆਂ ਤੇ ਕੈਮਰਾ ਘੁਮਾ ਦਿੰਨੇ ਆ। ਤੇ ਅੰਦਰ ਥੋੜਾ ਜਿਹਾ ਹਨੇਰਾ ਬਈ, ਐਡਜਸਟ ਕਰ ਲਿਓ ਹਨਾ, ਹਨੇਰਾ ਹੋ ਰਿਹਾ ਅੰਦਰ। ਤੇ ਆਹ ਸੀਗੇ ਬਈ ਆਹ ਖੁੱਡੇ ਦੇ ਕਬੂਤਰ ਬੱਚੇ ਸਾਰੇ ਹਨਾ। ਤਾਂ ਦੱਸਿਓ ਬਈ ਕਿਵੇਂ ਲੱਗੇ। ਆਜੋ ਚੱਲਦੇ ਆਂ ਬਾਹਰ। ਛੱਡ ਦੇ ਛੱਡ ਦੇ ਅੰਦਰ। ਆਜੋ ਵੀ ਹੁਣ ਤੁਹਾਨੂੰ ਵੇਚਣ ਵਾਲੇ ਕਬੂਤਰ ਦਿਖਾਉਣੇ ਆ ਬਈ, ਜਿਹੜੇ ਸੇਲ ਕਰਨੇ ਨੇ। ਤਾਂ Armaan ਜਾਲ ਦੇ ਅੰਦਰ ਛੱਡੀ ਜਾਂਦਾ ਤੇ ਤੁਹਾਨੂੰ ਦਿਖਾਉਣੇ ਆ ਬਈ ਸਾਰੇ ਕਬੂਤਰ ਕੋਲੋਂ ਦਿਖਾਉਣੇ ਆਂਗੇ। ਜਿਹਨੇ ਲੈਣੇ ਹੋਣ ਕੰਟੈਕਟ ਕਰ ਸਕਦੇ ਹੋ Armaan ਨਾਲ। ਆਜੋ ਵੀ ਚੱਲੀਏ ਤੇ ਦਿਖਾਈਏ ਤੁਹਾਨੂੰ। ਮੁੰਡੇ ਨੇ ਸਾਰੇ ਕਬੂਤਰ ਛੱਡਤੇ ਅੰਦਰ। ਬਹਿ ਜਾਓ ਬਈ, ਬਹਿ ਜਾਓ, ਟੰਬਿਆਂ ਤੇ ਬਹਿ ਜਾਓ। ਦੇਖੋ ਬਈ ਮਿੱਤਰੋ, ਆਹ ਕਬੂਤਰ ਹੈਗੇ ਨੇ ਸਾਰੇ ਬਕਿਆਊ ਬਈ, ਫੋਰ ਸੇਲ ਨੇ ਬਈ, ਸਾਰੇ ਵੇਚਣ ਵਾਲੇ ਨੇ। ਤੇ ਇੱਥੋਂ ਲੱਗ ਜਾਂਦੇ ਆ, ਕੋਲੋਂ ਦਿਖਾ ਦਿੰਨੇ ਆ ਬਈ ਸਾਰੇ। ਦੇਖੋ ਬਈ ਕਮਾਂਡਲਾ ਖੱਟੀ ਤੇ ਕਾਲੀ ਅੱਖ ਦਾ, ਆ ਲਾਲ ਖੱਟੀਆਂ ਦਾ, ਚਿੱਟੀਆਂ ਦਾ। ਡਰਦੇ ਨੇ ਬਈ, ਥੋੜਾ ਜਿਹਾ ਆਪਾਂ ਇੱਥੋਂ ਦਿਖਾ ਦਿੰਨੇ ਆ ਤੁਹਾਨੂੰ ਦੂਰੋਂ। ਤੇ ਆਹ ਬੱਚਾ ਚੰਗਾ ਲੱਗਿਆ ਬਈ, ਕਾਲੀ ਤੇ ਖੱਟੀ ਅੱਖ ਦਾ ਗਾ। ਇੱਧਰ ਵੀ ਦੇਖੋ ਬਈ, ਸਾਰੇ ਬਕਿਆਊ ਨੇ ਬਈ ਜਿੰਨੇ ਵੀ ਇਹਦੇ ਅੰਦਰ ਛੱਡੇ ਹੋਏ ਨੇ। ਲੈ ਵੀ Armaan, ਮਾੜਾ ਜਿਹਾ ਨੰਬਰ ਬੋਲ ਦੇ, ਜਿਹਨੇ ਲੈਣੇ ਹੋਣਗੇ ਕਬੂਤਰ ਲੈ ਲੂ ਅਗਲਾ।
Nine five zero one five four three two zero four.
nine five zero one five four three two zero four. ਆਜੋ ਵੀ ਹੁਣ ਤੁਹਾਨੂੰ ਦਿਖਾਉਂਦੇ ਆ ਪਾਊਟਰ ਕਬੂਤਰੀ ਜਿਹੜੀ ਆਪਾਂ ਲੈ ਕੇ ਜਾਣੀ ਆ। ਮੋਜ ਦੇਖੋ ਬਈ ਪਹਿਲਾਂ ਤਾਂ ਕਿੱਡੀ ਕਿੱਡੀ ਮੋਜ ਆ ਬਈ। ਤੇ ਆਹ ਪਾਊਟਰ ਕਬੂਤਰੀ ਆ ਬਈ ਨੀਲੇ ਰੰਗ ਦੀ, ਆਹ ਮੰਗਾਈ ਹੈਗੀ। ਲਿਆਈ ਚੱਕ ਕੇ ਮਾੜਾ ਜਿਹਾ ਇੱਧਰ ਲਿਆ ਕੇ ਛੱਡ ਮਾੜਾ ਜਿਹਾ ਛਾਂ 'ਚ, ਇੱਥੇ ਜੇ ਲਿਆ ਕੇ ਛੱਡ ਦੇ ਨਾ, ਉੱਡਦੀ ਤਾਂ ਨਹੀਂ ਹੈਗੀ। ਦੇਖੋ ਬਈ ਆਹ ਕਬੂਤਰੀ ਆਪਣੇ ਵਾਸਤੇ ਆਈ ਆ ਬਈ ਮੱਧ ਪ੍ਰਦੇਸ਼ ਚੋਂ, ਆਹ ਲੈ ਕੇ ਚੱਲਦੇ ਆ ਬਈ ਆਪਾਂ। ਆਹ ਸੀ ਬਈ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਲਿਓ, ਚੈਨਲ ਕਰ ਲਿਓ ਸਬਸਕ੍ਰਾਈਬ। ਕਿਵੇਂ ਲੱਗੇ ਮੁੰਡੇ ਦੇ ਕਬੂਤਰ ਸਾਰੇ ਜਾਣੇ ਕਮੈਂਟ ਕਰਕੇ ਪੱਕਾ ਦੱਸਿਓ ਬਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।